ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦੀ ਜਿਹੜੀ ਵੀਡੀਓ ਬਣਾਈ ਆ, ਉਹ ਅੱਜ ਦਾ ਬਲੌਗ ਕਹਿ ਲਓ, ਉਹ ਬਾਪੂ ਜੀ ਦੀ ਬਰਸੀ ਨੂੰ ਲੈ ਕੇ ਬਣਾਈ ਗਈ ਆ। ਸਵੇਰ ਤੋਂ ਹੀ ਲੈ ਕੇ ਘਰ ਦੀ ਸਾਫ਼ ਸਫਾਈ ਕੀਤੀ, ਫਿਰ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਸੋ ਵੀਡੀਓ ਨੂੰ ਪੂਰਾ ਦੇਖਿਓ। ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਪੇਸ਼ ਆ ਅੱਜ ਦਾ ਬਲੌਗ।
ਆਹ ਦੇਖ ਲੈ, ਹੁਣ ਸਾਫ਼ ਲੱਗਦਾ ਨਾ ਮਿੱਟੀ। ਅਜੇ ਵੀ ਉਹ ਗੱਲਬਾਤ ਜਿਹੀ ਬਣੀ ਨਹੀਂ, ਜੇ ਵੱਡਾ ਪੈਪ ਹੁੰਦਾ ਬਣਾ ਦੇਣਾ ਸੀ ਗੱਲਬਾਤ ਜੀ।
ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਚੰਦੋਆ ਸਾਹਿਬ ਲੈਣ ਤੇ ਨਾਲੇ ਉਹ ਪੈਪ ਜਿਹਦੇ ਉੱਤੇ ਚੰਦੋਆ ਸਾਹਿਬ ਲਗਾਇਆ ਜਾਂਦਾ।
ਡੰਗ ਹੋ ਜੇ ਪੁੱਤ ਬਸ।
ਮੈਂ ਤੇ ਭੂਆ ਜੀ ਦਾ ਪੋਤਾ ਚੱਲੇ ਆਂ, ਹੁਣ ਗੁਰਦੁਆਰਾ ਸਾਹਿਬ ਪਹੁੰਚ ਗਏ। ਇੱਥੋਂ ਪੈਪ ਲੈ ਕੇ ਵਾਪਸ ਘਰ ਨੂੰ ਜਾਵਾਂਗੇ। ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ, ਫਿਰ ਬਾਬਾ ਜੀ ਤੋਂ ਪੈਪ ਲੈ ਕੇ ਮੋਟਰਸਾਈਕਲ ਤੇ ਘਰ ਨੂੰ ਵਾਪਸ ਗਏ।
ਆ ਕੀ ਗੱਲ?
ਗੁਰੂ ਸਾਹਿਬ ਦੀਆਂ ਦੇਗਾਂ ਸਜ ਰਹੀਆਂ ਨੇ। ਬਾਬਾ ਜੀ ਦੇਗ ਸਜਾ ਰਹੇ ਨੇ। ਘਿਓ ਦੇ ਵਿੱਚ ਆਟਾ ਪਾ ਦਿੱਤਾ। ਦੇਗ ਸਜਾਉਣ ਲੱਗਿਆ ਬਾਬਾ ਜੀ। ਦੇਗ ਸਜ ਕੇ ਤਿਆਰ ਹੋ ਜਾਂਦੀਆਂ ਨੇ, ਫਿਰ ਗੁਰੂ ਸਾਹਿਬ ਨੂੰ ਲੈਣ ਜਾਵਾਂਗੇ ਆਪਣੇ ਘਰ, ਚਰਨ ਪਵਾਉਣੇ ਆ ਅੱਜ ਗੁਰੂ ਸਾਹਿਬ ਦੇ।
ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੇ ਗੁੰਡਾ।
ਖੜ ਜਾਓ, ਮੈਨੂੰ ਇਹ ਦੇਖਣ ਤੋਂ ਪਹਿਲਾਂ। ਗੁਰੂ ਸਾਹਿਬ ਜੀ ਦੀ ਦੇਗ ਪਵਿੱਤਰ ਤਿਆਰ ਹੋ ਚੁੱਕੀ ਹੈ ਜੀ। ਵਾਹ।
ਆਹ ਕਮਰੇ ਦੇ ਵਿੱਚ ਗੁਰੂ ਸਾਹਿਬ ਜੀ
ਰਹਿੰਦਾ ਲਵੇ।
ਇਹਨੂੰ ਇਹਦੇ ਨਾਲ ਲਾ ਦੇ ਇੱਧਰ ਮੂਹਰੇ ਇਕੱਠੀ ਹੋ ਜੂ, ਜਗ੍ਹਾ ਬਹਿ ਜਾਣਾ।
ਆਪਣੇ ਚਰਨ ਪਾਉਣਗੇ ਅੱਜ, ਤੇ
ਕੋਈ ਨਾ, ਮੂਹਰੇ ਤਾਂ ਇੰਨੀ ਮੂਹਰੇ ਵੀ ਨਹੀਂ ਆ ਹੁੰਦਾ।
ਉੱਪਰ ਖੜੇ ਖਾਣੂ।
ਸਾਫ ਸਫਾਈ ਕਰਕੇ ਗੁਰੂ ਸਾਹਿਬ ਜੀ ਦੇ
ਨਾ ਫਿਰ ਅਗਲਾ ਉਰੇ ਖੜਦਾ ਬਸ।
ਉਹੀ।
ਆਸਣ ਲਗਾ ਦਿੱਤੇ ਗਏ ਨੇ।
ਇਹਨੂੰ ਨਾਲ ਲਾ ਦੇ, ਉਰੇ ਮੂਹਰੇ ਇਕੱਠੀ ਹੋ ਜਾਣੀ ਆ ਜਾ ਕੇ।
ਚਾਦਰਾਂ ਵਿਛਾ ਰਹੇ ਨੇ ਬੱਚੇ।
ਉਹ ਜੇ ਬੱਚੇ ਪੈਰ ਤੋਂ ਫਿਰ ਉੱਥੋਂ ਹੋਣੀ ਆ।
ਉੱਥੋਂ ਨਹੀਂ ਹੁੰਦੀ ਹੁੰਦੀ ਇਕੱਠੀ, ਪਰੋਂ।
ਚੱਲ ਤਾਂ ਇਹ ਚੱਕ
ਆਉਂਦਾ ਨਹੀਂ।
ਸਤਿ ਸ੍ਰੀ ਅਕਾਲ ਜੀ, Mandeep ਖਾਲਸਾ ਵਲੌਗ ਤੁਹਾਡਾ ਸਵਾਗਤ ਹੈ ਜੀ।
ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ।
ਕਮੈਂਟ ਜ਼ਰੂਰ ਕਰਨਾ ਜੇ ਵਧੀਆ ਲੱਗਿਆ।
ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਇਸ ਕਰਕੇ ਚਾਦਰਾਂ ਵਿਛਾਈਆਂ ਜਾ ਰਹੀਆਂ ਨੇ।
ਉਹਦਾ ਬਾਅਦ
ਤਿਆਰੀ ਹੋ ਚੁੱਕੀ ਹੈ ਇੱਧਰ ਤਾਂ।
ਇੱਧਰ ਨੂੰ ਜਾਈ ਸੀ।
ਉਧਰ ਆ ਬਿਠਾ ਦੇ।
ਚੰਦੋਆ ਸਾਹਿਬ ਲੱਗ ਚੁੱਕਿਆ। ਆ ਕਰੀ ਲੋਡ ਇੱਧਰੋਂ, ਇਹਨੂੰ ਖਿੱਚੋ।
ਪਰਾਂ ਹੋ ਜਾਣੀ।
ਗੁੰਡਿਆਂ ਤੋਂ ਕਿੱਥੇ ਰੱਖਿਆ ਵਾ ਪੱਤੀ। ਓਕੇ ਆ ਬਸ।
ਨਸ਼ਿਆਂ ਨੂੰ ਛੱਡ ਕੇ ਬਿਰਦੀ ਗੁਰੂ ਵਾਲਾ ਬਣ।
ਗੁਰੂ ਸਾਹਿਬ ਪਹੁੰਚ ਚੁੱਕੇ ਨੇ। ਗੁਰੂ ਗ੍ਰੰਥ ਸਾਹਿਬ ਜੀ ਆਪਣੇ ਕਮਰੇ ਦੇ ਵਿੱਚ ਲਿਜਾਇਆ ਜਾ ਰਿਹਾ ਗੁਰੂ ਸਾਹਿਬ ਜੀ ਨੂੰ। ਸਤਿਨਾਮ ਵਾਹਿਗੁਰੂ। ਜਲ ਬਾਬੇ ਦੇ
ਇੱਧਰ ਪਾ ਦੇ।
ਆਪਣੇ ਕਮਰੇ ਦੇ ਵਿੱਚ ਪਹੁੰਚ ਚੁੱਕੇ ਨੇ। ਗੁਰੂ ਸਾਹਿਬ ਜੀ ਆਪਣੇ ਆਸਣਾਂ ਤੇ ਬਿਰਾਜਮਾਨ ਹੋ ਰਹੇ ਨੇ। ਵਾਹਿਗੁਰੂ ਵਾਹਿਗੁਰੂ।
ਪੱਖਾ ਲਾਓ ਜੀ 2 ਨੰਬਰ ਤੇ। ਸਤਿਨਾਮ।
ਆਰੰਭਤਾ ਦੀ ਅਰਦਾਸ ਆਰੰਭ ਹੋਣ ਲੱਗੀ ਹੈ ਜੀ। ਸੁਖਮਨੀ ਸਾਹਿਬ ਦੇ ਪਾਠ ਆਰੰਭਤਾ ਦੀ ਅਰਦਾਸ ਕਰਦੇ ਹੋਏ ਬਾਬਾ ਜੀ
ਵਾਹਿਗੁਰੂ।
ਅਰਦਾਸ ਚੌਲ ਸਾਹਿਬ ਦੀ ਸੇਵਾ ਕਰਦੇ ਹੋਏ।
ਆਪ ਜੀ ਦੇ ਪਵਿੱਤਰ ਸਥਾਨਾਂ ਤੇ ਸਤਿਗੁਰੂ ਪਾਤਸ਼ਾਹ ਸ਼ੁਰੂ ਕੀਤੇ।
ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਬਾਪੂ ਜੀ ਦੀ ਬਰਸੀ, ਬਾਪੂ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਬਰਸੀ ਤੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਘਰ ਦੇ ਵਿੱਚ।
ਸਿਮਰਾਏ ਨਾਨਕ ਤਾ ਕੈ ਲਾਗੋ
ਭੂਆ ਜੀ, ਮਾਤਾ ਜੀ, ਬਾਪੂ ਜੀ ਦੀ ਫੋਟੋ।
ਸਿਮਰਨ ਤ੍ਰਿਸ਼ਨਾ ਬੂਝੈ, ਪ੍ਰਭ ਕੈ ਸਿਮਰਨ ਸਭ ਕਿਛ ਸੂਝੈ।
ਦਾਸ ਦਾ ਪੁੱਤਰ, ਦਾਸ ਦਾ ਭਾਈ, ਚਾਚੇ ਦਾ ਮੁੰਡਾ, ਆ ਭੂਆ ਦਾ ਪੁੱਤ, ਹੋਰ ਸੰਗਤ ਵੀ ਪਹੁੰਚੀ।
ਧੰਨਵੰਤੇ, ਪ੍ਰਭ ਕੋ ਸਿਮਰੈ ਸੇ ਫਲੰਤੇ। ਪ੍ਰਭ ਕੋ ਸਿਮਰੈ ਸੇ ਜਨ ਪ੍ਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖਾ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇਮੁਹਤਾਜੀ। ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੀ, ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੋ ਸਿਮਰੈ ਸਦਾ ਅਬਿਨਾਸੀ। ਸਿਮਰਨ ਦੇਹਿ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰੁਆਲਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਭ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਮੋਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੂਖ ਵਿਹਾਵੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੇ, ਪ੍ਰਭ ਕੋ ਸਿਮਰੈ ਵਸੇ ਹਰਿ ਨੇਰੇ। ਸੰਤ ਕਿਰਪਾ ਤੇ ਅਨਦਿਨ ਜਾਗੈ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੈ ਸਿਮਰਤ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਛੂਰੇ। ਪ੍ਰਭ ਕੈ ਸਿਮਰਨ ਹਰਿ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਣੀ। ਪ੍ਰਭ ਕੈ ਸਿਮਰਨ ਨਿਹਚਲ ਆਸਣ, ਪ੍ਰਭ ਕੈ ਸਿਮਰਨ ਕਮਲ ਪ੍ਰਭ ਕੈ ਸਿਮਰਨ ਅੰਤ ਨ ਕਾਰ।
ਫੌੜਾ ਪਿਆ ਮੈਂ
ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ, ਸਿਮਰੈ ਸੇ ਜਨ ਜਿਨ ਕੋ ਬ੍ਰਹਮ ਮਿਲਿਆ, ਨਾਨਕ ਤਿਨ ਜਨ ਸਰਬੇ ਸਿਆ। ਹਰਿ ਸਿਮਰਨ ਓੰਕਾਰ ਭਗਤ ਪ੍ਰਗਟਾਈ, ਹਰਿ ਸਿਮਰਨ ਲਾਗ ਵੇਦ ਪਾਈ, ਹਰਿ ਸਿਮਰਨ ਭਏ ਸਦ ਜਤੀ ਦਾਤੇ। ਹਰਿ ਸਿਮਰਨ ਨੀਚ ਚੌਕੁੰਡ ਜਾਤੇ, ਹਰਿ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਕਾਰਨ ਕਰੁਣਾ। ਹਰਿ ਸਿਮਰ ਕੀਓ ਸਗਲ।
ਪਰਿਵਾਰ ਵੱਲੋਂ ਗੁਰੂ ਸਾਹਿਬ ਨੂੰ ਰੁਮਾਲਾ ਭੇਟ ਕਰਦੇ ਹੋਏ।
ਸ਼ਰਨ ਤੁਮਾਰੀ ਆਇਓ ਨਾਨਕ, ਪ੍ਰਭ ਸਦਾ ਕਸ਼ਟ ਦੇ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਮੂਹਾ ਨਾਮ ਤੇਰਾ ਸੰਗ ਸਾਈ। ਜਹਾਂ ਮਹਾ ਧਿਆਨ ਦੂਤ ਅੰਧਲੇ, ਤੈ ਕੇਵਲ ਨਾਮ ਸੰਗ ਤੇਰੇ ਚੱਲੈ। ਤੈ ਮੁਸ਼ਕਲ ਹੋਵੈ ਅੰਧਕਾਰੀ, ਹਰਿ ਕੋ ਨਾਮ ਖਿਨ ਮਹਿ ਉਧਾਰੀ। ਹਰਿ ਕੋ ਪਲ ਮਹਿ ਕਰ ਕਰ ਕਰੈ, ਹਰਿ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਭੁਵਨ ਮੇਰੇ, ਨਾਨਕ ਭਉ ਸੁਨ ਮੇਰੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰਿ ਕਾ ਨਾਮ ਤੇ ਸੁਖੀਆ। ਲਾਖ ਗੁਰੂ ਬੰਦਨ ਪਰੈ, ਹਰਿ ਕਾ ਨਾਮ ਜਪਤ ਨਿਸਤਰੈ ਅਨਕ ਮਾਇਆ ਰੰਗ ਤਿਖ ਨਾ ਕੋ ਜਾਵੈ, ਹਰਿ ਕਾ ਨਾਮ ਜਪਤ ਹਿਆ ਗਾਵੈ। ਏ ਮਾਰਗ ਜਾਤ ਅਕੇਲਾ, ਤੈ ਹਰਿ ਨਾਮ ਸਭ ਹੋਤ ਸੇ ਲਾਇ ਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤਿ ਪਾਈਐ। ਛੂਟਤ ਨਹੀਂ ਕੋਟ ਲਖ ਵਾਈ। ਨਾਮ ਜਪਤੈ ਪਾਰ ਪਰਾਇ, ਅਨਿਕ ਬਿਘਨ ਆਏ ਸੰਹਾਰੈ, ਹਰਿ ਕਾ ਨਾਮ ਤਤਕਾਲ ਉਧਾਰੈ। ਅਨਿਕ ਜੋਨ ਜਨਮੈ ਮਰ ਜਾਮੁ, ਨਾਮ ਜਪਤ ਪਾਵੈ ਬਿਸਰਾਮ। ਹਉ ਮੈਂ ਸਤਾਨੀ ਹਰਿ ਪ੍ਰਦਾਨ ਅਵਰ ਨ ਜਾਣੀ। ਹੋਤ ਭੋਜਨ ਹਰਿ ਰਸ ਰਾਤੈ, ਸੁਨ ਸਮਾਤ ਨਾਮ ਰਸਨਾ ਤੇ ਆਤ। ਕਹਿਤ ਨਰ ਜਪੈ ਹਰਿ ਕਾ ਭਗਤ ਭਗਤੀ ਛਪੈ। ਹਰਿ ਕੀ ਭਗਤ ਮੁਕਤ ਭਉ ਤਰੈ, ਨਾਨਕ ਜਨ ਸੰਗ ਕੀਰਤੀ ਤਰੈ। ਪਾਰ ਜਤਰ ਕੋ ਨਾਮ ਕਾਮਧੇਨ ਹਰਿ ਹਰਿ ਗੁਣ ਗਾਵ। ਸਭ ਤੇ ਉਤਮ ਹਰਿ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਤ ਵਸੈ, ਸੰਤ ਪ੍ਰਤਾਪ ਦੁਰਤ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲਕ ਸ਼ਬਦ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ। ਤਿਨ ਕੋਈ ਸੋ ਕਾ ਵਾਉ ਸ਼ਾਸਤਰ ਵਾਉ ਸਿਮਰਤੀ ਪੇਖੈ, ਸਰਬ ਢੰਡ ਹੋ ਲੋਕ। ਨਿਰਗੁਣਿਆਰ ਏਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ ਅਸ਼ਟਪਦੀ।
ਆਈਆਂ ਸੰਗਤਾਂ ਲਈ ਚਾਹਾਂ ਦੇ ਲੰਗਰ ਤਿਆਰ ਹੁੰਦੇ ਹੋਏ, ਖਾਣ ਪੀਣ ਦਾ ਵਸਤਾਂ, ਬਦਾਣਾ, ਪਕੌੜੀਆਂ।
ਆ ਬਾਬਿਆਂ ਨੇ ਅੰਦਰ ਕੱਢ ਕੇ ਰੱਖਤਾ।
ਚੈਨਲ ਦਾ ਪਕੌੜੀਆਂ। ਆ ਬਾਬਿਆਂ ਦਾ। ਚਾਹ ਧਰਤੀ ਚੁੱਲ੍ਹੇ ਤੇ, ਸੰਗਤ ਬੈਠੀ ਹੈ ਇੱਧਰ।
ਸਮਰੱਥ ਸੁਆਮੀ, ਸੋ ਕਿਉ ਨ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਰਮਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਕਰਤਾ ਤੇਰਾ ਸਭ ਕਿਛ ਹੈ ਤਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਕੈ ਮਨ ਵਸਿਆ। ਵਾਹਿਗੁਰੂ ਜੀ। ਦਾਸੀ ਦਾਸ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਕੋਠੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਦੇ ਨਾਲ ਚਲਾਏ ਗਏ। ਗੁਰਦੁਆਰਿਆਂ ਦੀ ਸੇਵਾ ਹਿਤ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਸਿੰਘਾਂ ਸਿੰਘਣੀਆਂ, ਭੁਜੰਗੀਆਂ, ਟਹਿਲੂਆਂ, ਮਹਾਂਪੁਰਖਾਂ, ਸਿੰਘ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪ ਜੀਆਂ ਦਾ ਪਵਿੱਤਰ ਨਾਮ ਚਿਤ ਆਵੈ ਜੀ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਨਾਨਾ ਸੁਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕਾ, ਜਿਨ ਕਲ ਰਾਖੀ ਮੇਰੀ। ਪਾਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣੇਹਾਰਾ। ਸ਼ਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰਿ ਰੰਗ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰਿ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣਾ, ਜੋ ਤੂੰ ਕਰਹਿ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪ੍ਰਸਾਦਿ ਦੇਗ ਸਜ ਕਰਕੇ ਹਾਜ਼ਰ ਹੈ ਦਾਤਾਰ ਪਿਤਾ ਜੀ ਗੁਰੂ ਕੇ ਲੰਗਰ। ਸਤਿਗੁਰੂ ਪਾਤਸ਼ਾਹ ਹਾਜ਼ਰ ਆਪ ਜੀ ਦੇ ਦਰ ਤੇ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਗੁਰੂ ਕਾ ਪ੍ਰਸਾਦ ਸਭ ਸੰਤਾਂ ਦੇ ਵਿੱਚ ਵਰਤਾਉਣ ਦੀ ਆਪ ਜੀ ਆਗਿਆ ਬਖਸ਼ਿਸ਼ ਕਰਨੀ ਜੀਓ। ਦੀਨ ਦੁਨੀਆ ਦੇ ਮਾਲਕ ਆਪ ਜੀ ਕਿਰਪਾ ਕਰਨੀ, ਸਭ ਨੂੰ ਪਰਿਵਾਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਪਾਤਸ਼ਾਹ ਜੀਓ। ਪਰਦੇਸਾਂ ਵਿੱਚ ਵਸਦੇ ਬੱਚਿਆਂ ਨੂੰ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਵਿਵੇਕ ਬੁੱਧੀਆਂ ਬਖਸ਼ਿਸ਼ ਕਰਨੀਆਂ, ਵਿਦਿਆ ਦੀ ਦਾਤ ਬਖਸ਼ਿਸ਼ ਕਰਨੀ, ਲੰਗਰ ਕਾਬਿਲ ਰੱਖਣੀ ਜੀਓ। ਦਰ ਦੀ ਦੇ ਅੰਦਰ ਗੁਰੂ ਸਾਹਿਬ ਜੀ ਦਾ ਉਤਾਸਰਾ ਲਿਆ ਹੈ, ਸੋ ਸਤਿਗੁਰੂ ਜੀ ਕਿਰਪਾ ਕਰਨ, ਸ਼ੁਭ ਇੱਛਾਵਾਂ ਗੁਰੂ ਅਨੁਸਾਰ ਸੰਪੂਰਨ ਕਰਨ, ਕੀਤੀ ਸੇਵਾ ਥਾਈ ਪਾਉਣ। ਦੇਸਾਂ ਪ੍ਰਦੇਸਾਂ ਵਸਦੇ ਬੱਚਿਆਂ ਨੂੰ ਸਤਿਗੁਰ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਾ ਦਾਨ ਬਖਸ਼ਿਸ਼ ਕਰਨ। ਸੇਈ ਗੁਰੂ ਕੇ ਪਿਆਰੇ ਮਿਲਣ, ਜਿਨ੍ਹਾਂ ਮਿਲਿਆ ਆਪ ਜੀਆਂ ਦਾ ਪਵਿੱਤਰ ਨਾਮ ਚਿਤ ਆਵੇ ਜੀ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਵਾਰੀ ਨੂੰ ਫੋਨ ਕਰ ਲਓ। ਅੰਦਰ ਅਰਦਾਸ ਹੁੰਦੀ ਆ, ਆਪ ਬਾਹਰੇ ਖੜ੍ਹ ਗਏ।
ਦੀਨ ਦੁਨੀਆ ਦੇ ਮਾਲਕ ਕਿਰਪਾ ਕਰੋ, ਆਪ ਆਪਣੇ ਪਵਿੱਤਰ ਸਥਾਨਾਂ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਆਪ ਨੂੰ ਸੰਪੂਰਨ ਕਰਾਣੀ, ਜੋ ਵੀ ਮਿਲੇ ਸਲਾਮੀ ਕਰਕੇ ਮਿਲੇ ਸਤਿਗੁਰੂ ਜੀ। ਇਸ ਵਕਤ ਆਪ ਆਗਿਆ ਬਖਸ਼ਿਸ਼ ਕਰੋ ਜੀ। ਤਵਾ ਦੇ ਰਹਿੰਦੇ ਪਾਪ ਪਵਿੱਤਰ ਸਹੀ ਗੁਰੂ ਪਿਆਰੇ ਨਾਮ ਚਿਤ ਆਵੇ। ਧੰਨ ਗੁਰੂ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।
ਰੁਕ ਜਾ, ਗੱਡੀ ਹੋਣੀ ਆ। ਚਲੋ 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 ਚਲੋ, ਕੱਢ ਲਾ। ਸੱਚੇ ਪਾਤਸ਼ਾਹ।